ਇਹ ਵੇਦਾਂਤੀ ਬਿਲਾ ਵੇਦਾਂਤ ਬਿਲਾ ਆਸ਼ਰਮ ਹੈ, ਮੱਕੜ ਖੇੜਾ, ਮੱਧ ਪ੍ਰਦੇਸ਼। ਸੰਗਮ, ਵੇਦਾ ਸੰਗਮ ਵੀ ਬੋਲਦੇ ਆ ਇਹਨੂੰ। ਇਹ ਬਹੁਤ ਵੱਡਾ ਆਸ਼ਾ ਡੇਰਾ ਹੈਗਾ, ਡੇਰਾ ਹੈਗਾ। ਊਂ ਇੱਧਰ ਤਾਂ ਆਸ਼ਰਮ ਕਹਿੰਦੇ ਆ, ਪਰ ਆਪਣੇ ਪੰਜਾਬ 'ਚ ਤਾਂ ਹੁਣ ਡੇਰਾ ਹੀ ਕਹਿੰਦੇ ਆ ਇਹਨੂੰ। ਹੈਂ, ਬਹੁਤ ਵੱਡਾ, ਬਹੁਤ ਹੀ ਵਧੀਆ ਬਣਿਆ ਹੋਇਆ। ਇਹਦੇ 'ਚ ਆਉਂਦਾ ਕਿ ਨਹੀਂ ਦਿਖਾਈ ਦਿੰਦਾ? ਦਿਖਾਈ ਤਾਂ ਦਿੰਦਾ ਹੈਗਾ ਥੋੜ੍ਹਾ ਜਿਹਾ। ਇੱਥੋਂ ਉਹ ਜਿਹੜਾ ਮੇਨ ਮੰਦਰ ਹੈ ਨਾ ਇਹਨਾਂ ਦਾ, ਉਹ ਦਿਖਾ ਦਿਆਂ। ਆਹ ਸੀਗਾ, ਆਹ ਦੇਖ, ਇਹ ਮੇਨ ਮੇਨ ਦੋ ਚੀਜ਼ਾਂ ਨੇ। ਇੱਧਰਲੇ ਪਾਸੇ ਤਾਂ ਇਹਨਾਂ ਦਾ ਲੰਗਰ ਹਾਲ ਹੈ ਅਤੇ ਆਹ ਮੰਦਰ ਹੈਗਾ। ਬਹੁਤ ਵਧੀਆ ਬਣਿਆ ਹੋਇਆ। ਦੇਖ, ਬਾਗ ਬੂਟੇ, ਫੁੱਲ ਬੂਟੇ, ਸਭ ਕੁਛ ਬਹੁਤ ਹੀ ਵਧੀਆ ਬਣਿਆ, ਬਹੁਤ ਸੋਹਣਾ ਬਣਿਆ ਹੋਇਆ। ਰਹਿਣ ਦਾ ਪ੍ਰਬੰਧ ਵੀ, ਖਾਣ ਪੀਣ ਦਾ ਬਹੁਤ ਵਧੀਆ। ਇਹੋ ਜਿਹੀ ਗੱਲ ਨਹੀਂ। ਅਸੀਂ ਕੱਲ੍ਹ ਦੇ ਇੱਥੇ ਆਏ ਹੋਏ ਹਾਂ। ਦੋ ਰਾਤਾਂ ਇੱਥੇ ਰਹਿਣ ਦਾ ਪ੍ਰਬੰਧ ਅਸੀਂ ਕਿ ਸੋਚਿਆ। ਅੱਜ ਵੀ ਇੱਥੇ ਹੀ ਰਹਾਂਗੇ, ਕੱਲ੍ਹ ਵੀ, ਰਾਤ ਵੀ ਇੱਥੇ ਹੀ ਸੀਗੇ। ਅਤੇ ਗਾਹਾਂ ਦੇਖਦੇ ਹਾਂ ਕੀ ਕੁਛ ਬਣਦਾ, ਅੱਗੇ ਮਹਾਰਾਜ ਜਾਣਦਾ। ਆਹ ਫੁੱਲਾਂ ਦੀ ਗੱਲ ਕਰਦਾ ਸੀ ਮੈਂ। ਇਹ ਫੁੱਲ ਰਾਤ ਨੂੰ ਇਹ ਇਕੱਠੇ ਹੋ ਜਾਂਦੇ ਆ। ਅਤੇ ਕਿੱਥੇ ਜੀ ਇਹ ਫੁੱਲ ਜਾ ਹਾਂ ਸੀਗੇ, ਇਹ ਰਾਤ ਨੂੰ ਇਹ ਇਕੱਠੇ ਹੋ ਜਾਂਦੇ ਆ ਅਤੇ ਦਿਨੇ ਆ ਦੇਖ ਲੈ ਐਂ ਟਹਿ ਟਹਿ ਕਰਦਾ ਆ। ਇੱਧਰ ਵੀ ਖੜ੍ਹੇ ਨੇ, ਆ ਦੇਖ, ਇੱਧਰ ਵੀ ਦਿਖਾਉਣਾ ਮੈਂ ਤੁਹਾਨੂੰ। ਇਹ ਆ ਦੋ ਆ ਖੜ੍ਹੇ ਆ, ਇੱਕ ਉਹ ਖੜ੍ਹਾ। ਬਹੁਤ ਸੋਹਣੇ ਲੱਗੇ ਮੈਨੂੰ ਇਹ। ਆਹ ਇੱਕ ਫੁਹਾਰਾ ਜਿਹਾ ਹੈਗਾ, ਇਹ ਫੁਹਾਰਾ ਜਿਹਾ ਹੈ ਅਤੇ ਇਹ ਫੁੱਲ ਨੇ। ਥੋੜ੍ਹਾ ਨੇੜੇ ਕਰਕੇ ਦਿਖਾਵਾਂ ਫੁੱਲ, ਮੈਨੂੰ ਤਾਂ ਬੜੇ ਸੋਹਣੇ ਲੱਗੇ ਆ, ਆਕਰਸ਼ਣ ਕਰਦੇ ਆ ਇਹ ਪੂਰਾ। ਚੱਲ ਨੇੜੇ ਤੱਕ ਦਿਖਾਉਣਾ ਹੈ ਤਾਂ ਮੈਂ ਉਧਰੋਂ ਦੇਖ, ਉਧਰ ਨਹਾਉਣ ਧੋਣ ਦਾ, ਕੱਪੜੇ ਧੋਣ ਦਾ ਪ੍ਰਬੰਧ ਹੈਗਾ। ਹਾਂ, ਆ ਵੀ ਆ ਗਿਆ ਇਹ, ਪਰ ਕੱਲ੍ਹ ਸਾਡੇ ਨਾਲ ਸੀ ਪਿੱਛੇ, ਅੱਜ ਆਏ ਆ ਇਹ, ਅਸੀਂ ਕੱਲ੍ਹ ਹੀ ਆ ਗਏ। ਇਹ ਇੱਥੇ ਸੇਵਾ ਕਰਦੇ ਆ, ਇਹ ਇੱਥੇ ਸੇਵਾ ਕਰਦੇ ਆ ਲੰਗਰ ਦੀ। ਨਰਮਦੇ ਹਰ।
ਇੱਧਰ ਆ ਦੇਖ ਲੰਗਰ ਦਾ, ਇੱਧਰ ਇਹਨਾਂ ਦਾ ਲੰਗਰ ਦਾ ਪ੍ਰਬੰਧ ਹੈਗਾ। ਮੈਂ ਗਾਹਾਂ ਜਾ ਕੇ ਇੱਥੋਂ ਦਿਖਾਊਂ, ਇੱਥੋਂ ਥੋੜ੍ਹਾ ਜਿਹਾ, ਚੱਲ ਇੱਥੋਂ ਦਿਖਾ ਦਿੰਦੇ, ਬਾਹਲਾ ਨਹੀਂ ਆਪਾਂ ਜਾਂਦੇ ਗਾਹਾਂ, ਕਿਉਂਕਿ ਆਗਿਆ ਬਿਨਾਂ ਔਖਾ ਹੋ ਜਾਂਦਾ ਗਾ। ਥੋੜ੍ਹੀ ਜਿਹੀ ਆਗਿਆ ਹੋਵੇ ਫਿਰ ਚੰਗਾ ਹੁੰਦਾ ਗਾ। ਆਹ ਕੇਲੇ ਪਏ ਆ, ਖਾਓ ਡੱਕ ਡੱਕ ਕੇ ਕੇਲੇ ਅਤੇ ਕਰੋ ਇੱਥੇ ਮੇਲੇ। ਇਹ ਗੁਰੂ ਦੀ ਕਿਰਪਾ ਹੈ। ਆ ਦੇਖਾ ਰਹਿਣ ਦਾ ਇੱਥੇ ਇੱਥੇ ਵੱਡਾ ਕਿੱਡਾ ਵੱਡਾ ਪ੍ਰਬੰਧ ਆ। ਸੰਤ ਆਏ ਨੇ ਮਹਾਰਾਜ ਜੀ, ਸੰਨਿਆਸੀ ਜੀ, ਇਹ ਸੰਨਿਆਸੀ ਜੀ ਹੈ, ਮਹਾਨ ਸੰਤ ਨੇ ਇਹ। ਇਹਨਾਂ ਸੰਤਾਂ ਦੀ ਸੇਵਾ ਹੈ ਇਹ। ਹਾਂ, ਮਹਾ ਮੇਨ ਸੰਤ ਇਹ ਸੀਗੇ ਪਹਿਲਾਂ, ਇਹਨਾਂ ਦੇ ਨਾਂ 'ਤੇ ਵੱਜਿਆ ਹੋਇਆ। ਇਹ ਮੱਕੜ ਖੇੜਾ ਪਿੰਡ ਹੈ, ਇਹ ਵੇਦਾ ਸੰਗਮ ਕਹਿੰਦੇ ਇਹਨੂੰ। ਅੱਗੇ ਤਾਂ ਬਸ ਬਹੁਤ ਬਹੁਤ ਹੈ, ਕੀ ਵਾਲਾ ਫਿਰ ਵਾਲਾ ਹੋਣਾ, ਕਿੰਨੀਆਂ ਕੁ ਕੁਛ ਹੀ ਦੇਖੀ ਜਾਏ ਇੱਥੇ। ਬਾਕੀ ਤਾਂ ਆਮ ਚੀਜ਼ਾਂ ਹੀ ਹੁੰਦੀਆਂ ਨੇ ਜਿਹੋ ਜਿਹੀਆਂ ਹੁੰਦੀਆਂ ਨੇ ਪਿੰਡਾਂ ਘਰਾਂ 'ਚ। ਆ ਦੇਖੋ ਮਹਾਰਾਜ ਜੀ ਪਏ। ਇੱਧਰ ਵੀ ਦਰਸ਼ਨ ਕਰ ਲਈਏ। ਸੋਟੀ ਰੱਖ ਦਈਏ ਯਾਰ, ਸੋਟੀ ਬਹੁਤ ਅੜਿੱਕਾ ਲਾਉਂਦੀ ਹੈ, ਇਹਨੂੰ ਪਾਸੇ ਰੱਖੀਏ। ਇੱਧਰ ਇੱਕ ਇਹਦੇ 'ਚ ਕੀ ਹੈ? ਮਹਾਰਾਜ ਨਰਮਦੇ ਹਰ ਮਹਾਰਾਜ, ਜੈ ਹੋ, ਜੈ ਹੋ, ਜੈ ਹੋ ਮਹਾਰਾਜ, ਜੈ ਹੋ, ਜੈ ਹੋ, ਜੈ ਹੋ। ਨਮਸਕਾਰ, ਨਮਸਕਾਰ। ਇਹ ਮਹਾਰਾਜ ਜੀ ਇੱਥੇ ਮੇਨ ਸੀਗੇ, ਇਹਨਾਂ ਦੀ ਹੁਣ ਮੂਰਤੀ ਲੱਗੀ ਹੋਈ ਹੈ। ਵੈਸੇ ਤਾਂ ਇਹ ਪਹਿਲਾਂ ਇੱਥੋਂ ਬਣਾਉਣੀ ਸੀਗੀ ਮੈਂ, ਚਲ ਕੋਈ ਗੱਲ ਨਹੀਂ, ਚੱਲ ਹੁਣ ਬਣ ਗਈ ਇਹ ਤਾਂ। ਉੱਤੋਂ ਦੀ ਮੈਂ ਪਰਿਕਰਮਾ ਇੱਧਰ ਦੀ ਜਾਂਦੇ ਹੁੰਦੇ ਆ, ਹਾਂ, ਖੱਬੇ ਪਾਸੇ ਦੀ ਹੁੰਦੇ ਆ ਹੈ ਨਾ। ਚਲ ਕੋਈ ਨਹੀਂ, ਆਪੇ ਜਾਣਦਾ ਮਹਾਰਾਜ, ਜਾਣਦਾ ਸਭ ਕੁਛ ਜੋ ਕੁਛ ਹੈਗਾ। ਆਪਾਂ ਤਾਂ ਜਿਹੋ ਜਿਹਾ ਕਰੀ ਜਾਂਦੇ ਹਾਂ, ਠੀਕ ਹੈ। ਰਹਿਣ ਦਾ ਵੀ ਇੱਥੇ ਬਹੁਤ ਵਧੀਆ ਪ੍ਰਬੰਧ ਖਾਣ ਪੀਣ ਦਾ ਹੈ ਨਹੀਂ ਹੈ। ਮਾਈ ਆ ਇੱਥੇ ਜਿਹੜੀ ਬਹੁਤ ਹੀ ਮਾਈ ਇੱਥੇ ਬਹੁਤ ਸੇਵਾ ਵਾਲੀ ਮਾਈ ਆ, ਪ੍ਰੇਮ ਨਾਲ ਬੋਲਦੀ ਹੈ, ਪ੍ਰੇਮ ਨਾਲ ਗੱਲ ਕਰਦੀ ਆ। ਜੇ ਕਿਸੇ ਨੇ ਕੁਛ ਪੜ੍ਹਨਾ ਹੋਵੇ ਤਾਂ ਇਹ ਵੀ ਹੈਗਾ। ਪਤਾ ਨਹੀਂ ਕੀ ਹੈਗਾ ਲਿਖਿਆ, ਮੈਨੂੰ ਤਾਂ ਹਿੰਦੀ ਆਉਂਦੀ ਨਹੀਂ। ਜੇ ਕੋਈ ਆਉਂਦਾ ਪੜ੍ਹਨ ਵਾਲਾ ਹੈਗਾ ਤਾਂ ਪੜ੍ਹ ਲੈ ਭਾਈ, ਕੀ ਹੈ ਇਹ। ਬਾਕੀ ਮਹਾਰਾਜ ਜਾਣਦਾ। ਟੱਲ ਵੀ ਟੱਲੀ ਸੱਚ ਮੈਂ ਵਜਾਈ ਨਹੀਂ, ਭੁੱਲ ਗਿਆ। ਚਲ ਠੀਕ ਹੈ, ਬਹੁਤ ਹੈ।